ਵੀਰ ਜੀ, ਆਪਣੀ ਤਾਂ ਜੀਰੀ ਥੋੜ੍ਹੀ ਪਛੇਤੀ ਹੋ ਗਈ, ਹੋਰ ਜੀਰੀਆਂ ਗੇਤੀਆਂ ਖੜੀਆਂ ਨੇ। ਤੇ ਆਪਾਂ ਮੋਟਰ ਲਵਾਈ ਸੀ ਨਵੀਂ, ਟਰਾਂਸਫਾਰਮਰ ਧਰਾਇਆ ਸੀ, ਇਹਦੇ ਕਰਕੇ ਪਛੇਤੀ ਗਈ। ਹੁਣ ਵੀਰੇ ਇਹ 'ਚ ਮੈਂ ਦੁਕਾਨ ਵਾਲਾ ਸ਼ਰਤ ਲੱਗੀ ਮੇਰੀ ਇੱਕ ਬੂਝਾ ਮਾਰਨ ਖਾਤਰ। ਦੁਕਾਨ ਵਾਲੇ ਵੀਰੇ ਦਵਾਈ ਦਿੱਤੀ ਮੈਨੂੰ ਇੱਕ ਦਸ ਦਿੱਤੀ ਆ, ਦੋ ਪੁੜੀਆਂ ਦਿੱਤੇ ਨੇ ਵੀਰੇ। ਇੱਕ ਵੀਰ ਮੇਰੇ ਦਿੱਤਾ ਮੈਨੂੰ ਆਪ ਨੂੰ ਆਹ ਦੋ ਸੌ ਗ੍ਰਾਮ ਦੀ ਸੀਸੀ ਯੂਰੀਆ ਰੇ ਤੇ ਡਾਇਰੇ ਮਿਲਾ ਕੇ ਪਾ ਦੇ, ਗਰੰਟੀ ਆ ਫੁੱਲ। ਉਹ ਕਹਿੰਦਾ ਮੇਰੀ ਵੀਰੇ ਸ਼ਰਤ ਲੱਗੀ ਦੁਕਾਨ ਵਾਲੇ ਨਾਲ ਸੀਗਾ ਪੰਜ ਪੰਜ ਸੌ ਰੁਪਏ ਦੀ। ਅੱਜ ਤੋਂ ਹਫ਼ਤੇ ਦੇ ਵਿੱਚ ਵਿੱਚ ਕਹਿੰਦਾ ਦੁੱਗਣਾ ਨਾ ਬੂਝਾ ਮਾਰਿਆ, ਮੈਂ ਪੰਜੀ ਨਹੀਂ ਲੈਂਦਾ, ਨਾ ਪੰਜ ਸੌ ਰੁਪਇਆ ਦਊਂਗਾ, ਨਾ ਤੂੰ ਕੋਈ ਦਵਾਈ ਦੇ ਪੈਸੇ ਲਵਾਂ। ਹੁਣ ਆਪਾਂ ਪ੍ਰਯੋਗ ਕਰਦੇ ਹਾਂ ਵੀਰ। ਸ਼ੀਸ਼ੀ ਖੋਲ੍ਹੀ ਆਪਾਂ ਨੇ, ਦੇਖੋ ਵਿੱਚੋਂ ਕੀ ਨਿਕਲਦਾ। ਆਪਾਂ ਮਿਕਸ ਕਰ ਲਈ ਵੀਰੇ ਬਾਲਟੀ 'ਚ ਰੇਤਾ ਪਾ ਕੇ। ਲਓ ਵੀਰੇ, ਆਪਾਂ ਆਹ ਦਵਾਈ ਇਹਦੇ ਵਿੱਚ ਪਾ ਲਈ, ਦੋਨੇ ਪੁੜੀਆਂ। ਆਪਾਂ ਮਿਕਸ ਕਰੋ ਦੁਬਾਰਾ ਇਹਨੂੰ। ਪੂਰੀ ਤਰ੍ਹਾਂ ਇੱਕ ਨੰਬਰ ਬਣਾ ਲਓ ਪੂਰੇ ਵੱਧ ਕੇ ਇਹਨੂੰ। ਲੋ ਵੀਰ ਮੇਰੇ, ਹੁਣ ਡਾਇਆ ਤੇ ਯੂਰੀਆ ਇਹਦੇ ਵਿੱਚ ਆਪਾਂ ਮਿਕਸ ਕਰ ਦੇਣਾ ਹੁਣ। ਇਹਨੂੰ ਇੱਕ ਜਾਨ ਬਣਾ ਲਓ ਪੂਰੀ ਬਾਈ, ਮਾਰ ਕੇ ਰਲਾ ਕੇ। ਆਹ ਹੁਣ ਝੋਲੀ ਪਈ ਆ, ਝੋਲੀ 'ਚ ਪਾ ਕੇ ਸਿੱਟਾਂਗੇ ਆਪਾਂ। ਦੇਖਦੇ ਹਫ਼ਤੇ 'ਚ ਫਰਕ ਪੈਂਦਾ ਕਿ ਨਾ ਪੈਂਦਾ। ਤੁਹਾਨੂੰ ਵੀ ਦਿਖਾਊਂਗਾ ਵੀਰ ਜੀ ਵੀ ਸ਼ਰਤ ਕੌਣ ਜਿੱਤ ਗਿਆ, ਕੌਣ ਹਾਰ ਗਿਆ ਸ਼ਰਤ।